ਉਹ ਡਰਾਫਟ ਦੇ ਵਿੱਚ ਜਿਹੜੇ ਖੇਤੀ ਕਾਨੂੰਨ 2021 ਦੇ ਵਿੱਚ ਵਾਪਸ ਲਏ ਸੀ, ਉਹਨਾਂ ਨੂੰ ਟੇਢੇ ਢੰਗ ਨਾਲ, ਜਾਣੀ ਹੂਬਹੂ ਕਹਿ ਦਈਏ ਜੇ ਸ਼ਬਦਾਂ 'ਚ, ਖੁੱਲ੍ਹੀ ਮੰਡੀ ਵਾਲਾ ਤੇ ਉਹਦੇ ਵਿੱਚ ਸ਼ੀਲੋ ਗੋਦਾਮ ਤੇ ਕੋਲਡ ਸਟੋਰਾਂ ਨੂੰ, ਸ਼ੈਲੋ ਗੋਦਾਮ ਤੇ ਕੋਲਡ ਸਟੋਰਾਂ ਨੂੰ ਮੰਡੀ ਯਾਰਡ ਸ਼ੋਅ ਕਰਨ ਵਾਲਾ, ਪ੍ਰਾਈਵੇਟ ਮਾਰਕੀਟ ਪੈਰਲਲ ਤੇ ਖੜ੍ਹੀ ਕਰਨ ਵਾਲਾ ਤੇ ਜਨਤਕ ਵੰਡ ਪ੍ਰਣਾਲੀ 'ਚ ਕਟੌਤੀ ਲਾਉਣ, ਯਾਨੀ ਉਹ ਸਾਰੀਆਂ ਗੱਲਾਂ, ਕੰਟਰੈਕਟ ਫਾਰਮਿੰਗ ਵਾਲਾ ਤੇ ਜਿਹੜੀ ਐਮਐਸਪੀ ਦੇ ਵਿੱਚ ਘੱਟ ਕੀਮਤ ਤੇ ਉਹ ਇੰਸ਼ੋਰ ਵਾਲੀ ਗੱਲ, ਯਾਨੀ ਸਾਰੀਆਂ ਇਸ ਦੇ ਵਿੱਚ ਦਿੱਤੀਆਂ ਹੋਈਆਂ ਨੇ, ਜਿਹੜੀਆਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ 25 ਨਵੰਬਰ ਨੂੰ ਇਹ ਡਰਾਫਟ ਭੇਜਿਆ ਤੇ 10 ਦਸੰਬਰ ਨੂੰ ਇਹਦਾ ਸਰਕਾਰ ਨੇ ਜਵਾਬ ਦੇਣਾ ਸੀ। ਅਸੀਂ ਇਹਨੂੰ ਨਵੰਬਰ ਦੇ ਪਿਛਲੇ ਹਫ਼ਤੇ 28, 29 ਨੂੰ ਇਹ ਹਾਸਲ ਕਰ ਲਿਆ, ਪੜ੍ਹ ਕੇ ਹਾਈਲਾਈਟ ਹੋਇਆ ਤੇ ਸਰਕਾਰ ਨੇ ਉਹ 10 ਤੋਂ ਬਾਅਦ ਖੋਲ੍ਹ ਕੇ ਹੁਣ 3 ਹਫ਼ਤਿਆਂ ਦਾ ਕੇਂਦਰ ਸਰਕਾਰ ਤੋਂ ਮੋਹਲਤ ਮੰਗੀ ਹੈ। ਉਹਦੇ ਤੇ ਜਿੰਨੀਆਂ ਤੋਂ ਜਨਤਕ ਤੌਰ ਤੇ ਹਾਈਲਾਈਟ ਹੋਣ ਤੋਂ ਬਾਅਦ ਸਰਕਾਰ ਨੇ ਸਾਡੀ ਅੱਜ Meeting ਸੱਦੀ, ਉਹ ਤੇ ਵਿਚਾਰ ਚਰਚਾ ਹੋਈ ਹੈ ਚੰਗੀ ਤਰ੍ਹਾਂ ਤੇ ਸਾਰੀ ਗੱਲ ਅਸੀਂ ਦੱਸੀ ਹੈ ਵੀ ਇਹ ਕਿੰਨੇ ਖਤਰਨਾਕ ਨੇ। ਯਾਨੀ ਜਿਹੜੇ ਉਹ ਖੇਤੀ ਕਾਨੂੰਨ ਰੱਦ ਕੀਤੇ ਸੀ, ਉਹਨਾਂ ਬਾਰੇ ਜਿੰਨੀ ਚਰਚਾ ਉਦੋਂ ਕੀਤੀ, ਉਦੋਂ ਵੱਧ ਕੇ ਇਹ ਕਾਨੂੰਨ ਨੇ ਜਿਹਨੇ ਉਵੇਂ ਹੀ ਆ ਰਹੇ ਨੇ। ਯਾਨੀ ਵਿਸ਼ਵ ਵਪਾਰ ਸੰਸਥਾ ਦੇ ਦਬਾਅ ਕਰਕੇ ਭਾਰਤ ਦੀ ਸਰਕਾਰ ਨੇ ਉਹਨਾਂ ਦਾਬੇ ਦੇ ਵਿੱਚ ਉਹ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਕੇ ਕਾਰਪੋਰੇਟਾਂ ਦੇ ਹਵਾਲੇ ਖੇਤੀ ਨੂੰ ਕਰਨ ਜਾ ਰਹੇ ਹੈ। ਜਿਹੜੀ ਅੰਨ ਸੁਰੱਖਿਆ ਦੀ ਗੱਲ ਸੀ, ਉਹ ਅੰਨ ਸੁਰੱਖਿਆ ਵੀ ਮਤਲਬ ਕਾਰਪੋਰੇਟਾਂ ਦੇ ਹੱਥ 'ਚ ਆ ਜੂਗੀ। ਉਹਨਾਂ ਦਾ ਕਬਜ਼ਾ ਜਦੋਂ ਹੋ ਗਿਆ ਤਾਂ ਇਹਦੇ ਨਾਲ ਐ ਨਹੀਂ ਵੀ ਇਕੱਲੇ ਕਿਸਾਨ ਪ੍ਰਭਾਵਿਤ ਹੋਣਗੇ, ਇਹਦੇ ਨਾਲ ਕਿਸਾਨ ਮਜ਼ਦੂਰ ਵੀ, ਤੁਸੀਂ ਮੀਡੀਆ ਵਾਲੇ ਵੀ, ਜਿੰਨੇ ਲੋਕ ਅਨਾਜ ਖਾਂਦੇ ਨੇ ਉਹ ਵੀ, ਮਾਰਕੀਟ ਕਮੇਟੀਆਂ, ਟਰੱਕ ਯੂਨੀਅਨਾਂ, ਜਿੰਨੀ ਲੇਬਰ ਹੈ ਉਹ, ਯਾਨੀ ਸਾਰੇ ਆੜ੍ਹਤੀਏ, ਸਾਰਾ ਛੋਟਾ ਕਾਰੋਬਾਰ ਇਹਦੇ ਨਾਲ ਪ੍ਰਭਾਵਿਤ ਹੋਊਗਾ। ਇਸ ਕਰਕੇ ਇਹ ਨੀਤੀਆਂ ਨੇ ਜਿਹੜੀਆਂ, ਜਿਹੜਾ ਇਹ ਡਰਾਫਟ ਆਇਆ, ਇਹ ਬਹੁਤ ਖਤਰਨਾਕ ਹੈ ਤੇ ਇਹ ਮੁੱਢੋਂ ਸੁੱਢੋਂ ਪੰਜਾਬ ਸਰਕਾਰ ਨੂੰ ਰੱਦ ਕਰਨਾ ਚਾਹੀਦਾ ਹੈ ਤੇ ਸਾਰੀਆਂ ਜਥੇਬੰਦੀਆਂ ਨੇ ਇੱਕੋ ਆਵਾਜ਼ 'ਚ ਇਹਨੂੰ ਰੱਦ ਕਰਨ ਤੇ ਦਬਾਅ ਦਿੱਤਾ ਹੈ, ਜਿਹਨੂੰ ਮਤਲਬ ਪੰਜਾਬ ਸਰਕਾਰ ਨੇ ਹਾਂ ਦੇ ਪੱਖ 'ਚ ਹੁੰਗਾਰਾ ਦਿੱਤਾ ਹੈ ਕਿ ਅਸੀਂ ਇਹਦੇ ਤੇ ਛੇਤੀ ਮੀਟਿੰਗਾਂ ਬੁਲਾ ਕੇ ਕੋਈ ਫੈਸਲਾ ਕਰਨ ਜਾ ਰਹੇ।
ਉਗਰਾਹਾਂ ਸਾਹਿਬ, ਉਹ 'ਚ ਲਿਖਿਆ ਪਿਆ ਸਾਫ਼ ਕਿ ਸਟੇਟ ਸਬਜੈਕਟ ਹੈਗਾ, ਉਹ 'ਚ ਡਰਾਫਟ ਜਿਹੜਾ ਹੈਗਾ ਜੀ।
ਬਿਲਕੁਲ ਇਹ ਠੀਕ ਹੈ ਤੁਹਾਡੀ, ਉਹ ਇਹ ਲਾਈਨ ਲਿਖੀ ਹੋਈ ਹੈ ਵੀ ਐਗਰੀਕਲਚਰ, ਖੇਤੀਬਾੜੀ, ਐਮਐਸਪੀ ਜਿਹੜਾ ਹੈ, ਖੇਤੀਬਾੜੀ ਸਟੇਟ ਸਬਜੈਕਟ ਆ। ਪਰ ਤੁਹਾਡੇ ਸਮਝਣ ਵਾਲੀ ਗੱਲ ਇਹ ਹੈ, ਭਲਾ ਫਿਰ ਜਦੋਂ ਉਹਨਾਂ ਨੂੰ ਇਹ ਪਤਾ ਵੀ ਇਹ ਸਟੇਟ ਸਬਜੈਕਟ ਹੈ, ਤਾਂ ਇਹ ਡਰਾਫਟ ਕੇਂਦਰ ਸਰਕਾਰ ਨੇ ਰਾਜ ਸਰਕਾਰਾਂ ਨੂੰ ਕਿਉਂ ਦਿੱਤਾ ਹੈ? ਇਹਦਾ ਇੱਕ ਮਨੋਰਥ ਆ, ਇਹਦੇ ਪਿੱਛੇ ਇੱਕ ਚਾਲ ਹੈ, ਇੱਕ ਖੇਡ ਹੈ, ਇੱਕ ਚਲਾਕੀ ਹੈ। ਉਹਦਾ ਇਹ ਹੈ ਵੀ ਵਿਸ਼ਵ ਵਪਾਰ ਸੰਸਥਾ ਦਾ ਜਿਹੜਾ ਸਮਝੌਤਾ ਸੀ ਲਾਗੂ ਕਰਨਾ ਹੈ ਕਿ ਇੱਥੇ ਸਰਕਾਰੀ ਖਰੀਦ ਬੰਦ ਕਰੋ, ਸਰਕਾਰੀ ਭੰਡਾਰਿੰਗ ਬੰਦ ਕਰੋ। ਉਹ ਜਿਹੜਾ ਇਹ ਡਰਾਫਟ ਹੈ, ਹੁਣ ਇਹ ਪੰਜਾਬ ਹਿੰਦੁਸਤਾਨ ਦੇ ਵਿੱਚ ਕਿੰਨੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਹੈ? ਬੀਜੇਪੀ ਦੀ ਸਰਕਾਰ ਦੇ ਵਿੱਚ ਤਾਂ ਇਹ ਉੱਥੇ ਜਿਹੜੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ, ਉੱਥੇ ਇਹ ਡਰਾਫਟ ਆਊਗਾ ਤੇ ਇੰਪਲੀਮੈਂਟ ਹੋਊਗਾ। ਇਹਦਾ ਮਤਲਬ 33% ਜਾਂ ਭਾਰਤ ਵਿੱਚ ਸਟੇਟਾਂ ਦੇ ਵਿੱਚ ਜਿਹੜੀਆਂ ਸਟੇਟਾਂ ਰਹਿ ਗਈਆਂ, ਜਿਵੇਂ ਐਂਟੀ ਬੀਜੇਪੀ ਸਟੇਟ ਹੈ, ਤਾਂ ਉਹਨਾਂ ਦੇ ਕਦੇ ਫੰਡ ਕੱਟ ਲਏ, ਕਦੇ ਉਹਨਾਂ ਤੇ ਕੋਈ ਹੋਰ ਸ਼ਿਕੰਜਾ ਕੱਸਦਾ, ਉਹਨਾਂ ਦੇ ਸ਼ਰਤਾਂ ਟਾਈਟ ਕਰ ਦੇਣੀਆਂ ਨੇ, ਉਹਨਾਂ ਨੂੰ ਸਹੂਲਤਾਂ ਦੇਣੀਆਂ ਬੰਦ ਕਰਨਗੇ, ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਵੀ ਇਧਰ ਰਾਹ ਪਾਉਣ ਦੀ ਕੋਸ਼ਿਸ਼ ਹੈ। ਇਹ ਬੀਜੇਪੀ ਦੀ ਖੇਡ ਹੈ, ਇਹ ਚਾਲ ਹੈ ਜਿਹੜੀ ਨਵੀਂ ਕੱਢੀ ਹੈ।
ਪ੍ਰਧਾਨ ਜੀ, ਸਰਕਾਰ ਵੱਲੋਂ ਉਹਨਾਂ ਨੇ ਕੀ ਕਿਹਾ ਫਿਰ? ਉਹ ਕੀ ਕਰਨ ਜਾ ਰਹੇ ਨੇ? ਵਿਧਾਨ ਸਭਾ ਸੈਸ਼ਨ ਸੱਦਣਗੇ?
ਸਰਕਾਰ ਨੇ ਦੇਖੋ ਇਹ ਵਿਧਾਨ ਸਭਾ ਸੈਸ਼ਨ ਦੀ ਵੀ ਗੱਲ ਕਹੀ ਹੈ, ਉੱਥੇ ਸਾਡੀ ਵੀ ਪ੍ਰਪੋਜ਼ਲ ਸੀ। ਉੱਥੇ ਉਹਨਾਂ ਨੇ ਕਿਹਾ ਵੀ ਅਸੀਂ ਹੋਰ ਮਾਹਰਾਂ ਨਾਲ ਵੀ ਰਾਏ ਕਰ ਲਈਏ, ਮਜ਼ਦੂਰ ਜਥੇਬੰਦੀਆਂ ਨੂੰ ਸੱਦਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ, ਸਰਬ ਪਾਰਟੀ Meeting ਬੁਲਾਉਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ। ਤੇ ਅਸੀਂ ਨਾਲ ਇਹ ਵੀ ਕਹਿ ਕੇ ਆਏ ਹਾਂ ਕਿ ਕਿਤੇ ਇਹ ਕਲੰਕ ਨਾ ਤੁਸੀਂ ਖੱਟ ਲਿਓ, ਅਸੀਂ ਇਹਦੇ ਤੇ ਅੰਦੋਲਨ ਕਰਾਂਗੇ।